ਚੜ੍ਹਦੇ ਸੂਰਜ ਢਲਦੇ ਵੇਖੇ, ਬੁਝਦੇ ਦੀਵੇ ਬਲਦੇ ਵੇਖੇ। ਚੜ੍ਹਦੇ ਸੂਰਜ ਢਲਦੇ ਵੇਖੇ, ਬੁਝਦੇ ਦੀਵੇ ਬਲਦੇ ਵੇਖੇ। ਹੀਰੇ ਦਾ ਕੋਈ ਮੁੱਲ ਨਾ ਜਾਣੇ, ਖੋਟੇ ਸਿੱਕੇ ਚੱਲਦੇ ਵੇਖੇ। ਉਹ ਵੀ ਪੁੱਤਰ ਪਲਦੇ ਵੇਖੇ, ਉਸ ਦੀ ਰਹਿਮਤ ਦੇ ਨਾਲ ਬੰਦੇ ਪਾਣੀ ਉੱਤੇ ਚੱਲਦੇ ਵੇਖੇ। ਕੋਈ ਕਹਿੰਦਾ ਉਹ ਦੂਰ ਵਸੇਂਦਾ, ਕੋਈ ਕਹਿੰਦਾ ਉਹ ਨੇੜੇ, ਕੋਈ ਕਹਿੰਦਾ ਉਹ ਪੱਥਰਾਂ ਦੇ ਵਿੱਚ, ਤੇ ਕੋਈ ਕਹਿੰਦਾ ਵਿੱਚ ਬੋਲੇ ਉਹ ਤੇਰੇ। ਕੋਈ ਕਹਿੰਦਾ ਉਹ ਦਿਨੇ ਮਿਲਦਾ, ਤੇ ਕੋਈ ਕਹਿੰਦਾ ਮਿਲਦਾ ਵਿੱਚ ਹਨੇਰੇ। ਬੁੱਲ੍ਹੇ ਸ਼ਾਹ ਮੇਰਾ ਯਾਰ ਤਾਂ ਐਸਾ, ਮੈਨੂੰ ਦਿਸਦਾ ਚਾਰ ਚੁਫੇਰੇ, ਮੈਨੂੰ ਦਿਸਦਾ ਚਾਰ ਚੁਫੇਰੇ। ਨੀਵੇਂ ਰਹਿ ਕੇ ਚੱਲ ਬੰਦਿਆ, ਸਮੇਂ ਦੀ ਸੱਟ ਕਰਾਰੀ ਏ। ਨੀਵੇਂ ਰਹਿ ਕੇ ਚੱਲ ਬੰਦਿਆ, ਸਮੇਂ ਦੀ ਸੱਟ ਕਰਾਰੀ ਏ। ਆਪਣੇ ਦਮ ਤੇ ਜਿਉਣਾ ਮਾੜਾ ਨਹੀਂ, ਪਰ ਬਹੁਤੀ ਮੈਂ ਵੀ ਮਾੜੀ ਏ, ਪਰ ਬਹੁਤੀ ਮੈਂ ਵੀ ਮਾੜੀ ਏ। ਇੱਕ ਫਕੀਰ ਨੇ ਮੌਤ ਨੂੰ ਫਰਿਆਦ ਕੀਤੀ, ਇੱਕ ਫਕੀਰ ਨੇ ਮੌਤ ਨੂੰ ਫਰਿਆਦ ਕੀਤੀ, ਤੂੰ ਉਦੋਂ ਆਈਂ ਜਦੋਂ ਮੈਂ ਖੁਦਾ ਦੀ ਯਾਦ ਵਿੱਚ ਹੋਵਾਂ। ਤੈਨੂੰ ਆਉਣ ਦਾ ਮਜ਼ਾ ਆਵੇ ਤੇ ਮੈਨੂੰ ਜਾਣ ਦਾ ਮਜ਼ਾ ਆਵੇ। ਤੈਨੂੰ ਆਉਣ ਦਾ ਮਜ਼ਾ ਆਵੇ ਤੇ ਮੈਨੂੰ ਜਾਣ ਦਾ ਮਜ਼ਾ ਆਵੇ।